ਭਾਰਤੀ ਜਨਤਾ ਪਾਰਟੀ Budhlada ਮੰਡਲ ਦੀ ਇੱਕ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਸਾਰੇ ਵਰਕਰਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਭਾਗ ਲਿਆ ਔਰ ਅੱਜ ਸਾਰੇ ਵਰਕਰਾਂ ਦੀ ਬੂਥ ਲੈਵਲ ਤੱਕ ਦੀ ਡਿਊਟੀ ਲਗਾਈ ਹੈ। ਸਭ ਨੂੰ ਵੋਟਰ ਸੂਚੀਆਂ ਦੇ ਕੇ ਬੂਥ ਲੈਵਲ ਤੱਕ ਕੰਮ ਕਰਨ ਵਾਸਤੇ ਕਿਹਾ ਗਿਆ ਹੈ ਔਰ ਸਭ ਨੇ ਵਿਸ਼ਵਾਸ ਦਿਵਾਇਆ ਹੈ, ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਬੂਥ ਲੈਵਲ ਤੱਕ ਜਿਹੜਾ ਹੈਗਾ ਪਾਰਟੀ ਦਾ ਕੰਮ ਲੈ ਕੇ ਜਾਵਾਂਗੇ।
ਅੱਜ ਸਾਡੀ ਜਿਹੜੀ ਵਿਧਾਨ ਸਭਾ Budhlada ਦੇ ਵਿੱਚ Budhlada ਮੰਡਲ ਦੀ ਮੀਟਿੰਗ ਹੋਈ ਹੈ। ਇਹ ਜਿਹੜੀ ਮੀਟਿੰਗ ਹੈ, ਮੰਡਲ ਪ੍ਰਧਾਨ ਸ਼੍ਰੀ ਵਿਵੇਕ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ Rakeshjain ਜੀ, ਸ਼ੰਕਰ ਬਾਂਸਲ ਜੀ ਤੇ ਉਹਨਾਂ ਦੇ ਨਾਲ ਸਤੀਸ਼ ਜੀ, ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਅਸੀਂ ਮੀਟਿੰਗ ਲਈ ਹੈ। ਜਿਹੜੀ ਅੱਜ ਅਸੀਂ ਵਰਕਰਾਂ ਦੀ ਡਿਊਟੀ ਲਗਾਈ ਹੈ, ਕੁਝ ਤਾਂ ਨਵੇਂ ਚਿਹਰੇ ਵੀ ਅੱਜ ਸ਼ਾਮਲ ਹੋਏ ਨੇ Bjp ਦੇ ਵਿੱਚ, ਉਹਨਾਂ ਨੂੰ ਵੀ ਡਿਊਟੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਕੁਝ ਜ਼ਿੰਮੇਵਾਰੀਆਂ ਵੀ ਸੌਂਪੀਆਂ ਗਈਆਂ ਨੇ। ਬੂਥ ਲੈਵਲ ਤੱਕ ਸਾਡਾ ਕੰਮ ਹੋਵੇ, ਸਾਡਾ ਬੂਥ ਆ ਜਿਹੜਾ ਉਹ ਤਾਕਤਵਰ ਹੋਵੇ। ਜੇ ਅਸੀਂ ਬੂਥ ਜਿੱਤ ਲਏ ਤਾਂ ਸਮਝ ਲਓ ਅਸੀਂ ਚੁਣਾਵ ਜਿੱਤ ਲਿਆ। ਪਰ ਸਾਨੂੰ ਵਿਸ਼ਵਾਸ ਹੈ, ਕਿਉਂਕਿ ਹਰੇਕ, ਮੈਨੂੰ ਨਹੀਂ, ਹਰੇਕ ਵਰਕਰ ਨੂੰ, ਸਾਡੇ ਜਿੰਨੇ ਵੀ Bjp ਦੇ ਵਰਕਰ ਨੇ, ਸਭ ਨੂੰ ਇੰਨਾ ਮਾਣ ਆ, ਇੰਨਾ ਮਾਣ ਮਹਿਸੂਸ ਹੋ ਰਿਹਾ ਸ੍ਰੀ Narindermodi ਜੀ ਤੇ, ਕਿਉਂਕਿ ਉਹਨਾਂ ਨੇ ਜੋ 22 ਤਰੀਕ ਨੂੰ ਸ੍ਰੀ ਲੱਲਾ ਜੀ ਦਾ ਪ੍ਰੋਗਰਾਮ ਕਰਕੇ ਮੰਦਰ ਦੀ ਸਥਾਪਨਾ ਜਿਹੜੀ ਉਹਨਾਂ ਦੀ ਮੂਰਤੀ ਨੂੰ ਉੱਥੇ ਸਥਾਪਨਾ ਕੀਤੀ ਗਈ ਹੈ, ਇਹਦੇ ਨਾਲ ਲੋਕਾਂ ਦੇ ਵਿੱਚ ਹੋਰ ਵੀ ਉਤਸ਼ਾਹ ਪੈਦਾ ਹੋਇਆ ਹੈ। ਮੈਨੂੰ ਵਿਸ਼ਵਾਸ ਹੈ ਕਿ ਜਿਹੜੀ ਲੋਕ ਸਭਾ ਦੀ ਸਾਡੀ ਹੁਣ ਸਾਨੂੰ ਸੀਟ ਹੈਗੀ Bjp ਤੋਂ ਲੜੂਗੀ, ਉਹ ਅਸੀਂ ਜਿੱਤ ਕੇ ਸ੍ਰੀ ਨਰਿੰਦਰ ਭਾਈ ਮੋਦੀ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ, ਸਾਨੂੰ ਵਿਸ਼ਵਾਸ ਹੈ।
ਜੈ ਸ਼੍ਰੀ ਰਾਮ ਜੀ, ਜੈ ਨਰਿੰਦਰ ਭਾਈ ਮੋਦੀ ਦੀ, ਜਿਨ੍ਹਾਂ ਨੇ ਸਾਡੇ ਰਾਮ ਮੰਦਰ ਦਾ ਇੰਨਾ ਵਧੀਆ ਪ੍ਰੋਗਰਾਮ ਕੀਤਾ। ਸਾਡੇ ਲੱਲਾ ਜੀ ਜੋ 400 500 ਸਾਲ ਤੋਂ ਟਾਟ ਦੇ ਵਿੱਚ ਬੈਠੇ ਸੀ, ਉਹਨਾਂ ਨੂੰ ਇੰਨਾ ਵਧੀਆ ਮਹਿਲ 'ਚ ਬਿਰਾਜਮਾਨ ਹੋਏ ਨੇ। ਇਸ ਲਈ ਅਸੀਂ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ, ਸਾਰੇ ਸਾਡੇ ਸਮਾਜ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਬੂਥ ਲੈਵਲ ਤੇ ਕੰਮ ਕਰਨ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਸਾਡੇ ਬੂਥਾਂ ਦੀ ਰਚਨਾ ਦਾ ਹੁਣ ਚੱਲ ਰਿਹਾ। ਅਸੀਂ ਬੂਥਾਂ ਦੇ ਇੰਚਾਰਜ ਲਗਾਉਣ ਲਈ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਨੂੰ ਲਗਾ ਕੇ ਨਰਿੰਦਰ ਭਾਈ ਮੋਦੀ ਜੀ ਨੂੰ ਹੋਰ ਵੀ ਮਜ਼ਬੂਤ ਕਰਕੇ ਇਸ ਵਾਰ ਮੋਦੀ ਸਰਕਾਰ 400 ਪਾਰ ਇਹ ਨਾਰਾ ਦੇ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਇਸ ਵਾਰ ਮੋਦੀ ਸਰਕਾਰ ਨੂੰ 400 ਤੋਂ ਵੱਧ ਸੀਟਾਂ ਦੇ ਕੇ, ਤਾਂ ਕਿ ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਉਹ ਬਹੁਤ ਜਲਦੀ ਕਰ ਸਕਣ, ਇਸ ਲਈ ਅਸੀਂ ਇਹ ਆਪਦੀ ਏਕੇ ਤੇ ਇਕੱਠੇ ਹੋਏ ਹਾਂ। ਠੀਕ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆ ਸਾਡੇ Budhlada ਮੰਡਲ ਦੀ ਮੀਟਿੰਗ ਬੂਥ ਸਤਰ ਨੂੰ ਮਜ਼ਬੂਤ ਕਰਾਉਣ ਦੇ ਲਈ, ਮਜ਼ਬੂਤ ਬਣਾਉਣ ਦੇ ਲਈ ਅੱਜ ਸਾਡੀ ਪਾਰਟੀ ਦੇ ਵਿੱਚ ਕੁਝ ਨਵੇਂ ਚਿਹਰਿਆਂ ਦਾ ਵਾਧਾ ਹੋਇਆ ਹੈ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਆਹਵਾਨ ਕੀਤਾ ਹੈ ਕਿ ਜਿਹੜੀ ਬਠਿੰਡਾ ਲੋਕ ਸਭਾ ਸੀਟ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਖਾਤੇ ਦੇ ਵਿੱਚ ਆਵੇ। ਇਸ ਲਈ ਸਾਡੇ ਵਰਕਰਾਂ ਦੀ ਸਾਰਿਆਂ ਦੀ ਡਿਊਟੀਆਂ ਲਗਾਈਆਂ ਗਈਆਂ ਨੇ ਤਾਂ ਕਿ ਜੇ ਅਸੀਂ ਬੂਥ ਜਿੱਤਿਆ ਤਾਂ ਚੁਣਾਵ ਜਿੱਤਿਆ। ਇਹ ਸਾਡੀ ਪਾਰਟੀ ਦਾ ਇੱਕ ਨਾਅਰਾ ਹੈ, ਜੇ ਬੂਥ ਜਿੱਤਿਆ ਤਾਂ ਚੁਣਾਵ ਜਿੱਤਿਆ। ਉਸ ਲਈ ਸਾਰੇ ਵਰਕਰਾਂ ਨੂੰ ਲਾਮਬੰਦ ਕਰਕੇ ਬੂਥਾਂ ਤੇ ਸਾਡੇ ਜ਼ਿਲ੍ਹਾ ਪ੍ਰਧਾਨ Rakeshjain ਜੀ ਦੀ ਅਗਵਾਈ ਦੇ ਹੇਠ ਮੰਡਲ ਪ੍ਰਧਾਨ ਵਿਵੇਕ ਜੀ ਤੇ ਇਸ ਹਲਕੇ ਦੇ ਇੰਚਾਰਜ ਸੂਬੇਦਾਰ ਭੋਲਾ ਸਿੰਘ ਨੇ ਬੜੀ ਅਣਥੱਕ ਮਿਹਨਤ ਨਾਲ ਪਿੰਡਾਂ ਦੇ ਵਿੱਚ ਜਾ ਜਾ ਕੇ ਬੂਥਾਂ ਨੂੰ ਮਜ਼ਬੂਤ ਕਰਨ ਦਾ ਜੋ ਕੰਮ ਕੀਤਾ ਹੈ, ਉਹ ਬੀੜਾ ਅੱਜ ਸਾਡੇ ਵਿਚਕਾਰ ਸਾਡੇ ਲੋਕ ਸਭਾ ਦੇ ਵਿਸਤਾਰਕ ਸਤੀਸ਼ ਬਾਂਸਲ ਜੀ, ਜਿਨ੍ਹਾਂ ਨੇ 9 ਵਿਧਾਨ ਸਭਾ ਦੇ ਵਿੱਚ ਜਾ ਕੇ ਪਾਰਟੀ ਦਾ ਝੰਡੇ ਨੂੰ ਬੁਲੰਦ ਕਰਨਾ ਹੈ। 10 ਨੂੰ ਸੇਵਾ ਬੁਢਲਾਡੇ ਵਿਧਾਨ ਸਭਾ ਦੀ ਦਿੱਤੀ ਗਈ ਹੈ। ਮੇਰਾ ਕੰਮ ਹੈ ਬੁਢਲਾਡੇ ਵਿਧਾਨ ਸਭਾ ਦੇ ਵਿੱਚ ਹਰ ਪਿੰਡ ਦੇ ਵਿੱਚ, ਹਰ ਬੂਥ ਦੇ ਵਿੱਚ ਪਾਰਟੀ ਦਾ ਝੰਡਾ ਬੁਲੰਦ ਕਰਨਾ। ਜੈ ਭਾਰਤ।